ਭਾਰਤ ਅਤੇ ਅਫਰੀਕੀ ਦੇਸ਼ਾਂ ਵਿਚਾਲੇ ਸਮੁੰਦਰੀ ਸਹਿਯੋਗ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਇੱਕ ਬਹੁਪੱਖੀ ਸਮੁੰਦਰੀ ਅਭਿਆਸ ਮੈਰੀਟਾਈਮ ਇੰਗੇਜਮੈਂਟ A I K E Y M E ਦੋ ਹਜ਼ਾਰ ਪੱਚੀ ਕੱਲ੍ਹ ਤੋਂ ਤੰਜ਼ਾਨੀਆ ਵਿੱਚ ਸ਼ੁਰੂ ਹੋਵੇਗਾ। ਇਹ ਛੇ ਦਿਨਾਂ ਤੱਕ ਚੱਲਣ ਵਾਲਾ ਅਭਿਆਸ ਅਠਾਰਾਂ ਅਪ੍ਰੈਲ ਤੱਕ ਜਾਰੀ ਰਹੇਗਾ। ਇਸ ਅਭਿਆਸ ਦਾ ਮੁੱਖ ਉਦੇਸ਼ ਸਮੁੰਦਰੀ ਖੇਤਰ ਵਿੱਚ ਸੁਰੱਖਿਆ ਨਾਲ ਜੁੜੀਆਂ ਵੱਖ-ਵੱਖ ਚੁਣੌਤੀਆਂ ਲਈ ਸਾਂਝੇ ਹੱਲ ਵਿਕਸਤ ਕਰਨਾ ਹੈ। ਇਸ ਵਿੱਚ ਅਫਰੀਕਾ ਦੇ ਅੱਠ ਪ੍ਰਮੁੱਖ ਦੇਸ਼ Comoros, Djibouti, Kenya, Madagascar, Mauritius, Mozambique, Seychelles ਅਤੇ ਦੱਖਣੀ ਅਫਰੀਕਾ ਆਪਣੀ ਸਮੁੰਦਰੀ ਸਮਰੱਥਾ ਦਾ ਪ੍ਰਦਰਸ਼ਨ ਕਰਨਗੇ ਅਤੇ ਭਾਰਤੀ ਜਲ ਸੈਨਾ ਨਾਲ ਤਾਲਮੇਲ ਬਣਾਉਣਗੇ। ਭਾਰਤੀ ਜਲ ਸੈਨਾ ਇਸ ਮਹੱਤਵਪੂਰਨ ਅਭਿਆਸ ਵਿੱਚ ਆਪਣੇ ਤਿੰਨ ਪ੍ਰਮੁੱਖ ਜਹਾਜ਼ਾਂ I N S Chennai, I N S Kesari ਅਤੇ I N S Sunaina ਨਾਲ ਭਾਗ ਲਵੇਗੀ। ਇਸ ਅਭਿਆਸ ਨਾਲ ਭਾਰਤ ਅਤੇ ਅਫਰੀਕੀ ਦੇਸ਼ਾਂ ਵਿਚਾਲੇ ਸਮੁੰਦਰੀ ਸੁਰੱਖਿਆ ਦੇ ਖੇਤਰ ਵਿੱਚ ਸਹਿਯੋਗ ਹੋਰ ਮਜ਼ਬੂਤ ਹੋਵੇਗਾ ਅਤੇ ਖੇਤਰ ਵਿੱਚ ਸਾਂਝੀ ਸਮਝ ਅਤੇ ਤਾਲਮੇਲ ਨੂੰ ਵਧਾਉਣ ਵਿੱਚ ਮਦਦ ਮਿਲੇਗੀ।